ਮਸਕੀਨ ਜੀ ਨੇ ਵੀ ਇੱਕ ਦਿਨ ਕਥਾ ਦੇ ਵਿੱਚ ਆਪਣੀ ਕਿਤਾਬ 'ਚ ਜਿਹੜਾ ਲਿਖਿਆ ਹੈ, ਦਿਲ ਸੂਰਜ ਦੇ ਵਾਂਗਰ ਸੂਰਜ ਸੀ ਪਿਆ ਲਿਸ਼ਕਾਂ ਮਾਰੇ। ਕਹਿੰਦੇ ਦਿਲ ਜਿਹੜਾ ਸੂਰਜ ਵਾਂਗ ਹੈ ਮੇਰਾ, ਤੇ ਸੂਰਜ ਜਿਹੜਾ ਉਹ ਲਿਸ਼ਕਾਂ ਮਾਰ ਰਿਹਾ ਹੈ, ਸਾਰਿਆਂ ਨੂੰ ਚਾਨਣ ਬਖਸ਼ਿਸ਼ ਕਰਦਾ ਹੈ। ਗਿਆਨ ਸਿਦਕ ਦੀਆਂ ਕਿਰਨਾਂ ਭਰੀਆਂ ਸੱਜਣ ਹਾਰੇ। ਕਹਿੰਦੇ ਗਿਆਨ ਦੇ ਨਾਲ ਕਿਰਨਾਂ ਤੇ ਭਰ ਗਈਆਂ, ਗਿਆਨ ਬਹੁਤ ਜੀਵਨ 'ਚ ਇਕੱਠਾ ਕਰ ਲਿਆ, ਵੰਡਿਆ ਵੀ ਬਹੁਤ ਹੱਦੋਂ ਵੱਧ। ਗਿਆਨ ਸਿਦਕ ਦੀਆਂ ਕਿਰਨਾਂ ਭਰੀਆਂ ਸੱਜਣ ਹਾਰੇ, ਕਹਿੰਦੇ ਵੰਡਦੇ ਹੀ ਰਹਿ ਗਏ। ਅਵਰੇ ਕੋ ਉਪਦੇਸ਼ ਤੇ ਮੁਖ ਮੇ ਪਰ ਹੈ ਰੇਤ, ਰਾਸ ਬਰਾਨੀ ਰਾਖਤੇ ਖਾਇਆ ਘਰ ਕਾ ਖੇਤ। ਦੂਜਿਆਂ ਦਾ ਜੀਵਨ ਭਲਾ ਕਰ ਦਿੱਤਾ, ਦੂਜਿਆਂ ਨੂੰ ਚੰਗੇ ਪਾਸੇ ਲਾ ਦਿੱਤਾ, ਦੂਜਿਆਂ ਦੇ ਘਰ ਸੁਖੀ ਕਰ ਦਿੱਤੇ, ਪਰ ਆਪਣੇ ਹਿਰਦੇ ਰੂਪੀ ਘਰ 'ਚ ਕਹਿੰਦੇ ਉਹ ਚੀਜ਼ ਨਹੀਂ ਆਈ। ਅੱਜ ਹੋ ਇਦਾਂ ਹੀ ਰਿਹਾ ਹੈ। ਜੋ ਕੁਝ ਅਸੀਂ ਵੰਡੀ ਜਾਂਦੇ ਹਾਂ ਕਥਾ ਵਾਲੇ, ਦੂਜਿਆਂ ਦਾ ਭਲਾ ਹੋ ਜਾਂਦਾ ਏ, ਪਰ ਜਿੰਨਾ ਚਿਰ ਅਸੀਂ ਆਪਣਾ ਉੱਤੇ ਪਹਿਰਾ ਨਹੀਂ ਦਿੰਦੇ, ਸਾਡਾ ਕਿੱਦਾਂ ਭਲਾ ਹੋਵੇਗਾ? ਹਾਂ, ਇਹ ਨਹੀਂ ਕਿ ਕਿਸੇ ਨੇ ਸੁਣਨਾ ਨਹੀਂ, ਸੁਣੋ, ਸੁਣ ਕੇ ਤੁਹਾਡਾ ਭਲਾ ਹੁੰਦਾ ਏ ਤੇ ਚੰਗੀ ਗੱਲ ਹੈ। ਆਈਲੈਟਸ ਕਰਾਉਣ ਵਾਲੇ ਨੇ ਜਿਹੜੇ, ਉਹ ਬੱਚਿਆਂ ਨੂੰ ਪੜ੍ਹਾਉਂਦੇ ਨੇ, ਜਿਹੜੇ ਬੈਂਡ ਲੈ ਜਾਂਦੇ ਨੇ ਉਹ ਕੈਨੇਡਾ ਚੱਲ ਜਾਂਦੇ ਆ, ਪੜ੍ਹਾਉਣ ਵਾਲੇ ਤਾਂ ਇੱਥੇ ਬੈਠੇ ਨੇ। ਪਰ ਇਹ ਤਾਂ ਨਹੀਂ ਕੋਈ ਕਵੇ ਭਈ ਤੁਸੀਂ ਕੈਨੇਡਾ ਭੇਜ ਰਹੇ ਜੇ, ਆਪ ਤਾਂ ਤੁਸੀਂ ਪੰਜਾਬ 'ਚ ਬੈਠੇ ਜੇ। ਨਹੀਂ, ਉਹਨਾਂ ਦਾ ਕੰਮ ਹੀ ਡਿਊਟੀ ਪੜ੍ਹਾਉਣਾ ਹੈ। ਤੁਸੀਂ ਬਾਹਰ ਜਾਣਾ ਹੈ, ਤੁਸੀਂ ਪੜ੍ਹ ਕੇ ਜਾ ਸਕਦੇ ਜੇ। ਪ੍ਰਚਾਰਕ ਨੇ ਸੁਣਾਉਣਾ ਹੈ ਤੇ ਸੁਣਦਿਆਂ ਸੁਣਦਿਆਂ ਕਿਸੇ ਦੀ ਸਮਝ ਦੇ ਵਿੱਚ ਗੱਲ ਪੈ ਗਈ, ਹੋ ਸਕਦਾ ਉਹ ਗੁਰੂ ਨਾਲ ਇੱਕ ਮਿੱਕ ਹੋ ਜਾਵੇ। ਤੇ ਜਿੰਨਾ ਚਿਰ ਪ੍ਰਚਾਰਕ ਉੱਤੇ ਪਹਿਰਾ ਨਹੀਂ ਦੇਗਾ, ਓਨਾ ਚਿਰ ਇਹ ਇੱਦਾਂ ਹੀ ਖਾਲੀ ਰਹਿ ਜਾਏਗਾ। ਸੁਣਨਾ ਜ਼ਰੂਰ ਹੈ, ਕਿਸੇ ਪ੍ਰਚਾਰਕ ਨੂੰ ਭੰਡਣ ਦੀ ਲੋੜ ਨਹੀਂ ਆ। ਚੰਗੀ ਗੱਲ ਲੱਗਦੀ ਹੈ ਮੰਨ ਲਓ, ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗੁਣ ਚੱਲੀਏ। ਚੰਗੀ ਗੱਲ ਲੱਗਦੀ ਹੈ ਮੰਨ ਲਓ, ਨਹੀਂ ਤੇ ਛੱਡ ਦਿਓ। ਕੀ ਲੋੜ ਹੈ ਧਮਕੀਆਂ ਦੇਣ ਦੀ, ਕੀ ਲੋੜ ਹੈ ਕਿਸੇ ਨੂੰ ਬੁਰਾ ਕਹਿਣ ਦੀ? ਇਹ ਤਾਂ ਸਾਂਝ ਗੁਣਾਂ ਦੀ ਕਰਨੀ ਹੈ, ਜਿਹਦੇ ਕੋਲੋਂ ਵੀ ਮਿਲਦੇ ਨੇ, ਜਿੱਥੋਂ ਵੀ ਗੁਣ ਮਿਲਦਾ ਉੱਥੋਂ ਗੁਣ ਲੈ ਲਓ। ਤੇ ਮਸਕੀਨ ਜੀ ਕਹਿੰਦੇ ਗਿਆਨ ਸਿਦਕ ਦੀਆਂ ਕਿਰਨਾਂ ਭਰੀਆਂ ਸੱਜਣ ਹਾਰੇ, ਪਰ ਅਫਸੋਸ ਮਸਕੀਨ ਇਸ ਤਾਈਂ ਲੱਗਿਆ ਗ੍ਰਹਿਣ ਖੁਦੀ ਦਾ। ਕਹਿੰਦੇ ਅਫਸੋਸ ਮਸਕੀਨ ਇਸ ਗੱਲ ਦਾ ਹੈ ਵੀ ਤੇਰੇ ਜੀਵਨ ਦੇ ਅੰਦਰ ਗ੍ਰਹਿਣ ਲੱਗ ਗਿਆ। ਗ੍ਰਹਿਣ ਲੱਗੇ ਤਾਂ ਹਨੇਰਾ ਹੋ ਜਾਂਦਾ ਨਾ, ਸੂਰਜ ਨੂੰ ਲੱਗ ਜੇ, ਚੰਦਰਮੇ ਨੂੰ ਲੱਗ ਜੇ। ਪਰ ਅਫਸੋਸ ਮਸਕੀਨ ਇਸ ਤਾਈਂ ਲੱਗਿਆ ਗ੍ਰਹਿਣ ਖੁਦੀ ਦਾ, ਬੋਲ ਬੋਲ ਕੇ ਚਮਕ ਗਵਾਈ, ਬੋਲ ਬੋਲ ਕੇ ਜਵਾਨੀ ਚਲੇ ਗਈ, ਗਲਾ ਬੈਠ ਗਿਆ। ਬੋਲ ਬੋਲ ਕੇ ਚਮਕ ਗਵਾਈ, ਘਿਰਿਆ ਹੁਣ ਅੰਧਿਆਰੇ। ਕਹਿੰਦੇ ਸਾਰੀ ਜ਼ਿੰਦਗੀ ਬੋਲ ਬੋਲ ਕੇ ਦੁਨੀਆ ਨੂੰ ਖੁਸ਼-ਖੁਸ਼ ਕਰਕੇ, ਦੁਨੀਆ ਨੂੰ ਗਿਆਨ ਸੁਣਾ ਕੇ ਬੜਾ ਕੁਝ ਖੱਟ ਲਿਆ ਸੰਸਾਰੀ ਤੌਰ ਤੇ, ਪਰ ਅੰਦਰ ਝਾਤੀ ਮਾਰੀਏ ਤਾਂ ਅੰਧਿਆਰੇ 'ਚ ਹੀ ਹੈ।
ਇਹ ਤਾਂ ਅਜੇ ਵੀ ਉਸੇ ਹੀ ਜਗ੍ਹਾ ਤੇ ਖੜਾ ਹੈ ਜਿੱਥੋਂ ਇਹਨੂੰ ਕੱਢਣਾ ਸੀ। ਸੋ ਗੁਰੂ ਪਾਤਸ਼ਾਹ ਕਿਰਪਾ ਕਰੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਵਾਲੀ ਅਵਸਥਾ ਬਣ ਜੇ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਆਪਣੇ ਆਪ ਨੂੰ ਵੀ ਸਵਾਰੀਏ ਤੇ ਦੂਜਿਆਂ ਦਾ ਵੀ ਜੀਵਨ ਸਵਾਰੀਏ। ਜਦੋਂ ਇਦਾਂ ਦੇ ਬਣ ਗਏ, ਆਪ ਜਪੇ ਅਵਰਾ ਨਾਮ ਜਪਾਵੇ, ਜੀਵਤ ਸਾਹਿਬ ਸੇਵੀਏ ਆਪਣਾ, ਚਲਤੇ ਰਾਖਿਓ ਚੀਤ ਵਾਲੀ ਪਰਿਭਾਸ਼ਾ ਬਣ ਜਾਏ। ਗੁਰੂ ਪਾਤਸ਼ਾਹ ਜੀ ਸੁਣਾਉਣ ਵਾਲਿਆਂ ਤੇ ਵੀ ਕਿਰਪਾ ਕਰਨ ਤੇ ਸੁਣਨ ਵਾਲਿਆਂ ਤੇ ਵੀ ਕਿਰਪਾ ਕਰਨ। ਰਲ ਮਿਲ ਕੇ ਸਿੱਖੀ ਦੇ ਇਸ ਬੂਟੇ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਈਏ ਤੇ ਇਹਨੂੰ ਫਲਦਾਰ ਬਣਾਈਏ। ਜਿਹੜੇ ਫਲ ਝੜ ਰਹੇ ਨੇ, ਉਹਨਾਂ ਝੜਦੇ ਹੋਏ ਫਲਾਂ ਨੂੰ ਵੀ ਨਾਲ ਜੋੜੀਏ। ਬੱਚਿਆਂ ਨੂੰ ਬਾਣੀ ਬਾਣੇ ਦੇ ਧਾਰਨੀ ਬਣਾਈਏ। ਆਪ ਵੀ ਗੁਰਦੁਆਰੇ ਆਈਏ ਤੇ ਬੱਚਿਆਂ ਨੂੰ ਵੀ ਨਾਲ ਗੁਰਦੁਆਰੇ ਲੈ ਕੇ ਆਇਆ ਕਰੀਏ, ਜੋ ਬੱਚੇ ਸਾਡੇ ਵੀ ਗੁਰੂ ਸਿਧਾਂਤ ਨੂੰ, ਗੁਰਬਾਣੀ ਨੂੰ ਸਮਝ ਸਕਣ, ਗੁਰਦੁਆਰੇ ਬੈਠਣਾ ਸਿੱਖ ਲੈਣ ਤੇ ਗਿਆਨ ਆ ਜਾਵੇ। ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ।